ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Learn Italian with European Punjabi channel ਤੇ। ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਜਰੂਰ ਕਰਿਓ, ਸ਼ੇਅਰ ਜਰੂਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਸੋ ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਲਈ ਇੰਨੀ ਕੁ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਆ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਟਾਲੀਅਨ ਦੀਆਂ ਜਿਹੜੀਆਂ ਵਰਬਾਂ ਨਾ, ਵਰਬਾਂ ਦੀ ਮੈਂ ਤੁਹਾਨੂੰ ਜੜ ਉਹ ਦੱਸ ਦੇਣੀ ਆ, ਜੜ ਤੁਹਾਡੇ ਹੱਥੇ ਦੇ ਦੇਣੀ ਆ, ਸਮਝ ਲਓ। ਇਹ ਸਮਝੋ, ਬਹੁਤੇ ਲੋਕਾਂ ਨੂੰ ਇਹ ਪ੍ਰੋਬਲਮ ਹੁੰਦੀ ਆ ਇਟਾਲੀਅਨ ਦੇ ਵਿੱਚ ਜਿਹੜੀ ਵਰਬਾਂ ਹੁੰਦੀਆਂ ਆ। ਮੈਂ ਤੁਹਾਨੂੰ ਦੱਸਿਆ ਸੀਗਾ ਤਿੰਨ ਤਰ੍ਹਾਂ ਦੀਆਂ ਵਰਬਾਂ ਹੁੰਦੀਆਂ, ਆਰੇ, ਆ ਦੇਖੋ, ਆਰੇ, ਐਰੇ ਤੇ ਈਰੇ ਵਾਲੀਆਂ। ਹੁਣ ਇਹਨਾਂ ਤਿੰਨਾਂ ਦੇ ਨਾਲ ਅੱਗੇ ਅੱਗੇ ਕੀ ਲਾਣਾ ਤੇ ਵਰਬਾਂ ਚੇਂਜ ਕਿੱਦਾਂ ਹੋਣੀਆਂ, ਅੱਜ ਮੈਂ ਤੁਹਾਨੂੰ ਉਹ ਬਰੀਕ ਤੁਹਾਨੂੰ ਮੈਂ ਬਰੀਕ ਚੀਜ਼ ਤੁਹਾਨੂੰ ਮੈਂ ਸਮਝਾ ਦੂੰਗੀ, ਠੀਕ ਆ? ਅੱਜ ਤੋਂ ਬਾਅਦ ਕਿਸੇ ਨੇ ਇਹ ਨਹੀਂ ਕਹਿਣਾ ਕਿ ਮੈਨੂੰ ਇਟਾਲੀਅਨ ਦੇ ਵਰਬਾਂ ਨਹੀਂ ਆਉਂਦੇ। ਜਿਹਨੇ ਕਹਿਤਾ ਉਹਦੀ ਛਿੱਤਰ ਪਰੇਡ ਪੱਕੀ, ਠੀਕ ਆ? ਹੁਣ ਤੁਸੀਂ ਮੇਰੇ ਨਾਲ ਜੁੜੇ ਹੋਏ ਆ ਚੈਨਲ ਤੇ, ਮੈਂ ਤੁਹਾਨੂੰ ਅੱਜ ਦੀ ਇਟਾਲੀਅਨ ਦੀ ਪ੍ਰੋਪਰ ਕਿਰਿਆ ਕਰਨੀ ਸਿਖਾ ਦੂੰਗੀ, ਵਰਬ ਨੂੰ ਕਿੱਦਾਂ ਆਪਾਂ ਸੈਂਟੈਂਸ ਦੇ ਵਿੱਚ ਬਣਾਉਣਾ ਆ, ਠੀਕ ਆ? ਸੋ ਵੀਡੀਓ ਨਾਲ ਹੁਣ ਜੁੜੇ ਰਹੋ, ਕਾਪੀ ਪੈਨ ਚੱਕ ਲਓ, ਚਾਹ ਦਾ ਕੱਪ ਪਹਿਲੀ ਆਪਣੀ ਮੰਮੀਆਂ ਨੂੰ ਕਹਿ ਕੇ ਬਣਵਾ ਲਓ, ਨਹੀਂ ਮੰਮੀਆਂ ਹੈਗੀਆਂ ਇੰਡੀਆ ਬੈਠੀਆਂ ਤਾਂ ਆਪ ਇੱਥੇ ਚਾਹ ਦੀ ਕਾਪੀ ਕਾਫੀ ਬਣਾ ਲਓ ਤੇ ਵੀਡੀਓ ਨਾਲ ਹੁਣ ਜੁੜੇ ਰਹੋ। ਹਾਂਜੀ, ਆ ਜਾਓ ਫਿਰ। ਜਿਹੜੇ ਆ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਸੋ ਉਹਨਾਂ ਨੂੰ ਮੈਂ ਮੋਟਾ ਮੋਟਾ ਜਿਹਾ ਸਮਝਾ ਦਵਾਂ। ਇਟਾਲੀਅਨ ਦੇ ਵਿੱਚ ਜਦੋਂ ਆਪਾਂ ਵਰਬ, ਇਟਾਲੀਅਨ ਦੇ ਵਿੱਚ ਵਰਬ ਨੂੰ ਕਹਿੰਦੇ ਹੈਗੇ VERBI। VERBI ਕਿੰਨੇ ਤਰ੍ਹਾਂ ਦੀਆਂ ਹੁੰਦੀਆਂ? ਪਹਿਲੇ ਮੇਰੇ ਜਿਹੜੇ ਮੇਰੇ ਨਾਲ ਸਟੂਡੈਂਟ ਪਹਿਲੇ ਜੁੜੇ ਹੋਏ ਆ, ਬੋਲੋ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ? ਤਿੰਨ ਤਰ੍ਹਾਂ ਦੀਆਂ। ਕਿਹੜੀਆਂ ਕਿਹੜੀਆਂ ਹੁੰਦੀਆਂ? ਮਤਲਬ ਇਟਾਲੀਅਨ VERBI ਖਤਮ ਲਾਸਟ ਦੇ ਤਿੰਨ ਸ਼ਬਦਾਂ ਨਾਲ ਖਤਮ ਹੁੰਦੀਆਂ। ਕਿਹੜੇ ਕਿਹੜੇ? ਆਰੇ, ਐਰੇ ਤੇ ਈਰੇ ਨਾਲ, ਠੀਕ ਆ? ਤਿੰਨਾਂ ਨਾਲ ਖਤਮ ਹੁੰਦੀਆਂ ਸਾਰੀਆਂ ਵਰਬਾਂ, ਆਰੇ, ਐਰੇ ਤੇ ਈਰੇ ਨਾਲ। ਹੁਣ ਥੱਲੇ ਮੈਂ ਤਿੰਨ ਤਿੰਨ ਇਹਨਾਂ ਦੀਆਂ ਅੱਗੇ ਵਰਬਾਂ ਵੀ ਲਈਆਂ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਹੋਰ ਸਮਝ ਆ ਜਾਵੇ। ਹੁਣ ਦੇਖੋ, ਆਰੇ ਵਾਲੀ ਕਿਹੜੀ ਵਰਬ ਆ? Parlare। Parlare ਮਤਲਬ ਬੋਲਣਾ। Parlare, ਆਰੇ ਪਿੱਛੇ ਲੱਗਿਆ ਨਾ ਏ ਆਰੀ ਆਰੇ, parlare। ਇੱਕ ਮੈਂ ਤੇ ਹੋਰ ਲਿਖੀ ਆ mangiare, ਆਰੇ ਨਾ ਪਿੱਛੇ ਆ ਦੇਖੋ, M A N G I A R, mangiare। Mangiare ਹੁੰਦਾ ਖਾਣਾ। Amare, amare ਕੀ ਹੁੰਦਾ? ਬੋਲੋ ਫਿਰ, ਕਰੋ ਕਮੈਂਟ ਹੁਣ amare ਦਾ। ਅੱਗੇ ਹੈ, ਆਹ ਤਾਂ ਹੋ ਗਈਆਂ ਆਰੇ ਵਾਲੀਆਂ, ਠੀਕ ਆ? ਹੁਣ ਅੱਗੇ ਹੈਗੀ ਏਰੇ ਵਾਲੀਆਂ ਵਰਬਾਂ। ਏਰੇ ਵਾਲੀਆਂ ਕਿਹੜੀਆਂ ਮੈਂ ਲਿਖੀ ਆ? Credere ਹੈਗਾ ਨਾ ਪਿੱਛੇ ਏਰੇ, ਈ ਆਰ ਈ, ਆ ਦੇਖੋ ਈ ਆਰ ਈ, ਤਿੰਨਾਂ ਚੀਜ਼ਾਂ ਨਾਲ ਖਤਮ ਹੁੰਦੀ ਨਾ ਵਰਬ। ਏਰੇ ਮਤਲਬ ਵਿਸ਼ਵਾਸ ਕਰਨਾ। ਮੈਂ ਇਹਨਾਂ ਸਾਰਿਆਂ ਦੇ ਵਿੱਚੋਂ ਇੱਕ ਇੱਕ ਅੱਗੇ ਵਰਬ ਲਈ ਆ, ਉਹਨਾਂ ਦੇ ਸੈਂਟੈਂਸ ਬਣਾਏ ਤਾਂ ਕਿ ਤੁਹਾਨੂੰ ਹੋਰ ਸੌਖਾ ਹੋ ਜਾਊਗਾ, ਠੀਕ ਹੈ? ਅੱਗੇ ਹੈਗੀ ਹੈ ਦੂਜੀ ਵਰਬ correre। Correre ਕੀ ਹੁੰਦਾ? ਦੌੜਨਾ, ਰਨ ਕਰਨਾ। Corri corri ਕਹਿੰਦੇ ਨਹੀਂ, corri ਦੌੜ ਦੌੜ, ਹਨਾ? ਅੱਗੇ ਐਰੇ ਵਾਲੀ ਕਿਹੜੀ ਵਰਬ ਲਈ ਆ? Vedere, ਠੀਕ ਆ? ਹੁਣ ਇਹ ਨਹੀਂ ਵੀ ਕੱਲੀਆਂ ਤਿੰਨ ਤਿੰਨ ਹੀ ਆ, ਬਹੁਤ ਵਰਬਾਂ ਆ, ਜਿਹੜੀ ਮਰਜ਼ੀ ਵਰਬ ਦੇਖ ਲਓ, ਖਤਮ ਇਹਨਾਂ ਤਿੰਨਾਂ ਨਾਲ ਹੀ ਹੁੰਦੀ ਹੋਊਗੀ। ਅੱਗੇ ਹੈਗੀ ਈਰੇ ਵਾਲੀ, ਈਰੇ ਵਾਲੀ ਕਿਹੜੀ ਆ ਪਹਿਲੀ? Dormire। ਆ ਦੇਖੋ, ਖਤਮ ਹੁੰਦੀ ਨਾ I R E, dormire। Dormire ਹੁੰਦਾ ਸੋਣਾ। ਅੱਗੇ ਹੈਗੀ ਆ sentire। ਆ ਦੇਖੋ, ਈਰੇ ਆ ਗਿਆ ਨਾ, sentire। Sentire ਹੁੰਦਾ ਸੁਣਨਾ। Aprire, ਆ ਦੇਖੋ, ਈਰੇ ਵਾਲੀ ਹੈਗੀ ਨਾ, aprire ਹੁੰਦਾ ਖੋਲਣਾ। ਇਹ ਤੁਹਾਡਾ ਕਨਸੈਪਟ ਸਾਰਿਆਂ ਦਾ ਕਲੀਅਰ ਹੋ ਗਿਆ ਨਾ? ਦੁਬਾਰਾ ਮੇਰੇ ਨਾਲ ਇੱਕ ਵਾਰੀ ਫਿਰ ਬੋਲੋ। Parlare, mangiare, amare, ਇਹ ਤਾਂ ਹੋ ਗਈਆਂ ਆਰੇ ਵਾਲੀਆਂ। Credere, correre, vedere ere ਵਾਲੀਆਂ। Dormire, sentire, aprire, ਇਹ ਹੋ ਗਈਆਂ ਈਰੇ ਵਾਲੀਆਂ, ਠੀਕ ਆ? ਤਿੰਨੇ ਅਲੱਗ ਅਲੱਗ ਆ। ਮੈਂ ਤਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਕਰਾਉਣ ਲੱਗੀ ਇਕੱਠੀਆਂ ਤਿੰਨ, ਤਾਂ ਕਿ ਤੁਹਾਡਾ ਮਾਈਂਡ ਬਿਲਕੁਲ ਕਲੀਅਰ ਹੋ ਜਵੇ, ਠੀਕ ਆ? ਤੁਹਾਨੂੰ ਕੋਈ ਡਾਊਟ ਨਹੀਂ ਅੱਜ ਰਹਿਣ ਦੇਣਾ, ਠੀਕ ਆ? ਜ਼ਿਆਦਾ ਦੇਖ ਕੇ, ਲਿਖਿਆ ਦੇਖ ਕੇ ਡਰਿਓ ਨਾ, ਇਹ ਵੀਡੀਓ ਵੈਰੀ ਇੰਪੋਰਟੈਂਟ ਆ। ਸੋ ਵੀਡੀਓ ਵੈਰੀ ਇੰਪੋਰਟੈਂਟ ਕਰਕੇ ਤੁਸੀਂ ਲਾਈਕ ਵੀ ਵੈਰੀ ਇੰਪੋਰਟੈਂਟ ਕਰਨੇ ਅੱਜ, ਠੀਕ ਆ? ਝੜੀਆਂ ਲਾ ਦਿਓ ਲਾਈਕ ਦੀਆਂ ਤੇ ਵੀਡੀਓ ਨੂੰ ਹਾਈਪ ਜ਼ਰੂਰ ਦਿਆ ਕਰੋ, ਠੀਕ ਆ? ਤੁਹਾਨੂੰ ਸ਼ੋ ਹੁੰਦਾ ਹੋਣਾ ਹਾਈਪ ਦਾ ਆਪਸ਼ਨ, ਹਾਈਪ ਜ਼ਰੂਰ ਦਿਆ ਕਰੋ ਤਾਂ ਕਿ ਬਾਕੀ ਸਾਰਿਆਂ ਤੱਕ ਵੀਡੀਓ ਪਹੁੰਚੇ। ਹੁਣ ਦੇਖੋ, ਜ਼ਿਆਦਾ ਗੱਲਾਂ ਨਹੀਂ ਮੈਂ ਕਰਨੀਆਂ, ਹੁਣ ਵੀਡੀਓ ਵੱਲ ਧਿਆਨ ਦਿਓ। ਆਰੇ ਵਾਲੀ ਦਾ ਪਹਿਲਾਂ ਆਪਾਂ ਕਨਸੈਪਟ ਕਲੀਅਰ ਕਰਦੇ, ਫਿਰ ਏਰੇ ਵਾਲੀ ਦਾ, ਫਿਰ ਈਰੇ ਵਾਲੀ ਦਾ, ਠੀਕ ਆ? ਹੁਣ ਆਰੇ ਵਾਲੀ ਦਾ ਦੇਖੋ, ਆਰੇ ਲਿਖਿਆ ਮੈਂ, ਆਰੇ ਤੋਂ ਅੱਗੇ ਮੈਂ ਹੋਰ ਚੀਜ਼ਾਂ ਲਿਖਿਆ। ਕਿਹੜੀਆਂ ਲਿਖੀਆਂ? ਓ, ਈ, ਆ, amo, ate, anno। ਕੀ ਲਿਖਿਆ ਬੋਲੋ? ਓ, ਆਈ ਨੂੰ ਕਹਿੰਦੇ ਹੈਗੇ ਈ, ਏ ਨੂੰ ਕਹਿੰਦੇ ਹੈਗੇ ਆ, ਆਮੋ, ਆਤੇ, ਆਨੋ, ਠੀਕ ਆ? ਹੁਣ ਇਹ ਲਿਖਿਆ ਆ। ਹੁਣ ਪਹਿਲਾਂ ਆਪਾਂ ਇੱਕ ਵਾਰ ਲੈ ਲੈਂਦੇ parlare। Parlare ਮਤਲਬ ਬੋਲਣਾ। ਇਹਦੇ ਆਪਾਂ ਅੱਗੇ ਸੈਂਟੈਂਸ ਬਣਾਉਣੇ ਆ, ਫਿਰ ਤੁਹਾਨੂੰ ਸਮਝ ਆਊਗੀ ਵੀ ਆਹ ਕੀ ਝਗੜ ਪੁੰਜ ਲਾਇਆ ਮੈਂ ਇੱਥੇ, ਠੀਕ ਆ? ਬੋਲਣਾ, parlare, ਮੈਂ ਬੋਲਦਾ ਜਾਂ ਫਿਰ ਮੈਂ ਬੋਲਦੀ ਹਾਂ। ਬਾਹਲੇ ਵੱਡੇ ਸੈਂਟੈਂਸ ਨਹੀਂ ਮੈਂ ਤੁਹਾਨੂੰ ਦੱਸੇ ਹੈਗੇ, ਫਿਰ ਉਹ ਬਲੈਕ ਬੋਰਡ ਤੇ ਆਉਣੇ ਨਹੀਂ ਸੀ, ਠੀਕ ਆ? ਛੋਟੇ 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 ਬਣਾ ਕੇ ਦੱਸੇ ਆ। ਮੈਂ ਬੋਲਦਾ ਹਾਂ ਜਾਂ ਫਿਰ ਮੈਂ ਬੋਲਦੀ ਹਾਂ, ਇਟਾਲੀਅਨ ਚ ਕਿੱਦਾਂ ਕਹਿਣਾ, ਆਓ ਦੇਖਦੇ ਹਾਂ। ਮੈਂ ਮਤਲਬ, ਹੁਣ ਦੱਸੋ ਫਿਰ, ਮੈਂ ਮਤਲਬ, ਜਿਹੜੇ ਪੁਰਾਣੇ ਵੀਵਰਸ ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਮੈਂ ਮਤਲਬ io। Io ਮਤਲਬ ਮੈਂ। ਹੁਣ ਵਰਬ ਤਾਂ ਆਪਣੀ ਹੋ ਗਈ ਆਹ ਵਾਲੀ parlare। ਜਦੋਂ ਆਪਾਂ ਕਿਸੇ ਸੈਂਟੈਂਸ ਬਣਾਉਂਦੇ ਆ, ਆਪਾਂ ਇੰਗਲਿਸ਼ ਵਿੱਚ ਵੀ ਕਰਦੇ ਸੀਗੇ, ਸੱਤਾਂ ਨਾਲ ਬਣਾਉਂਦੇ ਆ: ਮੈਂ, ਤੂੰ, ਉਹ, ਇਹ, ਅਸੀਂ, ਤੁਸੀਂ, ਉਹ, ਸਾਰੇ। ਇਹ ਸੱਤਾਂ ਨਾਲ ਹੀ ਬਣਾਉਂਦੇ ਆ ਨਾ ਆਪਾਂ ਸੈਂਟੈਂਸ। ਹੁਣ ਸੱਤਾਂ ਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ, ਬੋਲੋ? Io, tu, lui, lei, noi, voi, loro। ਮੈਨੂੰ ਇਹ ਜ਼ਰੂਰ ਕਮੈਂਟ ਕਰਕੇ ਦੱਸਿਓ ਕਿਹਨਾਂ ਨੂੰ ਇਹ ਰੱਟੇ ਲੱਗੇ ਹੋਏ ਆ। Io, tu, lui, lei, noi, voi, loro। ਹੁਣ ਦੇਖੋ, ਮੈਂ ਆ ਤਾਂ ਕੀ ਲਾਤਾ? Io ਲਾਤਾ। ਬੋਲਦਾ ਹਾਂ ਜਾਂ ਬੋਲਦੀ ਹਾਂ, ਬੋਲਣ ਦੀ ਇਟਾਲੀਅਨ ਕੀ ਹੁੰਦੀ ਆ? Parlare ਹੁੰਦੀ ਆ ਨਾ parlare? ਬੋਲੋ, ਹੁੰਦੀ ਹੈ ਨਾ parlare ਬੋਲਣ ਦੀ ਇਟਾਲੀਅਨ? ਹੁਣ io ਦੇ ਨਾਲ ਕੀ ਲੈਣਾ? Parlare ਨਹੀਂ ਲੱਗਣਾ। ਇਟਾਲੀਅਨ ਦੇ ਵਿੱਚ ਜਿਹੜੀ ਵਰਬ ਹੁੰਦੀ ਨਾ, ਜਦੋਂ ਆਪਾਂ ਸੈਂਟੈਂਸ ਬਣਾਉਂਦੇ ਆ, ਉਹ ਅੱਗੇ ਨਹੀਂ ਲੱਗਦੀ, ਉਹਦਾ ਅੱਗੇ ਕਨਸੈਪਟ ਚੇਂਜ ਹੁੰਦਾ। ਕਿੱਦਾਂ ਹੁੰਦਾ, ਹੁਣ ਆਪਾਂ ਉਹ ਦੇਖਦੇ ਆ। Io ਦੇ ਨਾਲ ਆਰੇ ਕੱਟ ਕੇ ਪਿੱਛੇ ਏ ਆਰ ਈ, ਆਰੇ ਕੱਟ ਕੇ ਕੀ ਲਾ ਦੇਣਾ? ਓ। ਆ ਦੇਖੋ, ਪੀ ਏ ਆਰ ਐਲ, ਚਾਰ ਦੇ ਚਾਰੇ ਲਿਖਤੇ ਇੱਥੇ, ਪੀ ਏ ਆਰ ਐਲ ਲਿਖਤੇ। ਹੁਣ ਈਓ ਦੇ ਨਾਲ ਕੀ ਲਾ ਦੇਣਾ? ਕੱਲਾ ਓ। ਓ ਕੀ ਬਣ ਗਿਆ? ਪਾਰਲੋ। ਠੀਕ ਆ, ਈਓ ਪਾਰਲੋ। ਕਲੀਅਰ ਹੋ ਗਿਆ ਕਨਸੈਪਟ ਇਹ? ਠੀਕ ਆ। ਹੁਣ ਈਓ ਦੇ ਨਾਲ ਲਾਤਾ, ਇੱਥੇ ਮੈਂ ਲਿਖ ਵੀ ਚੇਤਾ ਭੁੱਲ ਗਿਆ, ਚਲੋ ਮੈਂ ਤੁਹਾਨੂੰ ਅੱਗੇ ਸਮਝਾ ਦਿੰਦੀ ਹਾਂ। ਈਓ ਦੇ ਨਾਲ ਲਾਣਾ ਓ ਆਰੇ ਵਾਲੀ ਫਾਰਮ ਨਾਲ, ਤੂ ਦੇ ਨਾਲ ਲਾਣਾ ਈ, ਲੂਈ ਦੇ ਨਾਲ ਲਾਣਾ ਆ, ਲਈ ਦੇ ਨਾਲ ਲਾਣਾ ਆ, ਮਤਲਬ ਦੋਨਾਂ ਦੇ ਨਾਲ ਇੱਕੇ ਲੱਗਣਾ ਆ। ਹੁਣ ਨੋਈ ਦੇ ਨਾਲ ਕੀ ਲਾਣਾ? ਆਮੋ। ਵੋਈ ਦੇ ਨਾਲ ਕੀ ਲਾਣਾ? ਆਤੇ। ਤੇ ਲੋਰੋ ਦੇ ਨਾਲ ਕੀ ਲਾਣਾ? ਆਨੋ। ਕੀ ਕੱਟ ਕੇ? ਕੱਲਾ ਆਰੇ ਕੱਟ ਕੇ। ਹੋ ਗਿਆ ਨਾ ਸੌਖਾ ਕਨਸੈਪਟ? ਆ ਜਾਓ ਫਿਰ, ਪਹਿਲਾਂ ਆਪਾਂ ਕਰ ਲਿਆ ਕਲੀਅਰ। ਦੂਜਾ ਹੁਣ ਇਹ ਨਾ ਕਿ ਉਹ ਸਾਨੂੰ ਸਮਝ ਨਹੀਂ ਆਉਂਦੀ, ਸਾਰੇ ਸਾਡੇ ਸਿਰ ਉੱਤੋਂ ਲੰਘੀ ਜਾਂਦੀ ਆ। ਸਿਰ ਉੱਤੋਂ ਇੱਕ ਵਾਰੀ ਲੰਘੂ, ਦੋ ਵਾਰੀ ਲੰਘੂ, ਤਿੰਨ ਵਾਰੀ ਲੰਘੂ, ਚੌਥੀ ਵਾਰੀ ਆਪਾਂ ਲੰਘਣ ਨਹੀਂ ਦੇਣੀ ਸਿਰ ਉੱਤੋਂ, ਆਪਾਂ ਸਿਰ ਦੇ ਵਿੱਚ ਵਾੜਨੀ ਇਹ, ਠੀਕ ਆ? ਤੂੰ ਬੋਲਦਾ ਜਾਂ ਫਿਰ ਤੂੰ ਬੋਲਦੀ ਹੈ, ਮੁੰਡੇ ਲਈ ਵੀ ਸੇਮ ਸੈਂਟੈਂਸ, ਕੁੜੀ ਲਈ ਵੀ ਸੇਮ ਸੈਂਟੈਂਸ। ਆਪਾਂ ਹੁਣ ਸਾਹਮਣੇ ਵਾਲੇ ਨੂੰ ਕਹਿ ਰਹੇ ਆ, ਭਾਈ ਤੂੰ ਬੋਲਦਾ ਹੈ ਜਾਂ ਬੋਲਦੀ ਹੈ, ਠੀਕ ਆ? ਮਤਲਬ ਤੂੰ ਗੱਲ ਕਰਦੀ ਹੈ ਜਾਂ ਕਰਦਾ ਹੈ, ਠੀਕ ਆ? ਤੂੰ ਮਤਲਬ ਇਟਾਲੀਅਨ ਦੇ ਵਿੱਚ ਵੀ ਤੂੰ ਹੀ ਹੁੰਦਾ। ਤੂੰ ਦਾ ਕੀ ਬਣ ਗਿਆ? ਤੂੰ। ਆਪਾਂ ਸਾਹਮਣੇ ਵਾਲੇ ਨੂੰ ਕਹਿ ਰਹੇ ਹਾਂ, ਆਪਾਂ ਆਪਦੀ ਗੱਲ ਨਹੀਂ ਕਰ ਰਹੇ, ਆਪਦੀ ਗੱਲ ਆਪਾਂ ਕਰ ਲਈ, io parlo। ਹੁਣ ਆਪਾਂ ਸਾਹਮਣੇ ਵਾਲੇ ਨੂੰ ਕਹਿ ਰਹੇ ਹਾਂ ਤੂੰ ਗੱਲ ਕਰਦਾ ਹੈ ਤੇ ਤੂੰ ਬੋਲਦੀ ਹੈ। ਤੂੰ ਬੋਲਣਾ, parlare form use ਕਰਨੀ ਆ। ਹੁਣ ਇਹ ਫਾਰਮ ਕਿਹੜੀ? ਆਰੇ ਵਾਲੀ, ਏ ਆਰ ਈ, ਆਰੇ। ਹੁਣ ਜਿੱਥੇ ਤੂੰ ਲੱਗ ਗਿਆ, ਆਰੇ ਕੱਟ ਕੇ ਉੱਥੇ ਕੀ ਲਾ ਦੇਣਾ? ਈ, ਮਤਲਬ ਇੰਗਲਿਸ਼ ਵਿੱਚ ਆਈ, ਠੀਕ ਆ? ਆਈ ਲਾ ਦੇਣੀ ਆ। ਕੀ ਕੱਟ ਕੇ ਲਾਣੀ ਆ? ਏ ਆਰ ਈ। ਤਿੰਨੇ ਸ਼ਬਦ ਕੱਟਣੇ ਆ, ਚੌਥਾ ਨਹੀਂ ਕੱਟਣਾ। ਕਿਹੜਾ ਕੱਟਣਾ? ਆਰੇ, ਠੀਕ ਆ? ਆਰੇ ਕੱਟ ਕੇ ਕੀ ਲਾਤਾ? ਆਈ ਸੀ ਨਾ ਇੱਥੇ, ਕੀ ਲਾਤੀ? ਆਈ। ਕੀ ਬਣ ਗਿਆ? ਇਟਾਲੀਅਨ ਦੇ ਵਿੱਚ ਕਹਿੰਦੇ ਹੈਗੇ ਆਈ ਨੂੰ ਈ। ਕੀ ਬਣ ਗਿਆ? ਪਾਰਲੀ। ਬਣ ਗਿਆ ਪਾਰਲੀ। ਹੁਣ ਦੇਖੋ, ਤੂੰ ਪਾਰਲੀ, ਸੁਣਿਆ ਇਟਾਲੀਅਨ ਦੇ ਮੂੰਹੋਂ ਇਹ ਸੈਂਟੈਂਸ ਹੈ ਨਾ, ਤੂੰ ਪਾਰਲੀ, ਸਮਝ ਆ ਗਿਆ? ਹੁਣ ਆਪਾਂ ਮੁੰਡੇ ਤੇ ਕੁੜੀ ਲਈ ਬਣਾਵਾਂਗੇ ਸਪੈਸੀਫਿਕ, ਕਿਸੇ ਹੀ ਲਈ, ਕਿਸੇ ਸ਼ੀ ਲਈ, ਮਤਲਬ ਲੂਈ ਲਈ ਤੇ ਲਈ ਲਈ ਆਪਾਂ ਸੈਂਟੈਂਸ ਬਣਾਵਾਂਗੇ। ਉਹ ਬੋਲਦਾ ਹੈ। ਪਹਿਲਾਂ ਆਪਾਂ ਇਹ ਬਣਾਉਣ ਲੱਗੇ ਹਾਂ ਮੇਲ ਲਈ। ਉਹ ਬੋਲਦਾ ਹੈ। ਉਹ ਮਤਲਬ ਇਟਾਲੀਅਨ ਦੇ ਵਿੱਚ ਮੈਂ ਤੁਹਾਨੂੰ ਪਿਛਲੀਆਂ ਸੱਤ ਅੱਠ ਵੀਡੀਓ ਦੇ ਵਿੱਚ ਕਰਾ ਚੁੱਕੀ ਹਾਂ, ਉਹ ਮਤਲਬ ਲੂਈ। ਜਿੱਥੇ ਹੀ ਦੀ ਗੱਲ ਹੋ ਜਾਵੇ, ਕੀ ਲਾਣਾ? ਸਿੱਧਾ ਚੱਕ ਕੇ ਲੂਈ। ਹੁਣ ਬੋਲਦਾ ਹੈ ਮਤਲਬ parlare, ਗੱਲ ਕਰਦਾ ਹੈ। ਹੁਣ parlare ਨਹੀਂ ਚੱਕ ਕੇ ਲਾ ਦੇਣਾ, ਜਿੱਥੇ ਆ ਗਿਆ ਲੂਈ ਕੀ ਲਾ ਦੇਣਾ? ਆਰੇ ਕੱਟ ਕੇ, ਆ ਦੇਖੋ, ਏ ਆਰ ਈ, ਏ ਆਰ ਈ, ਆਰੇ ਕੱਟ ਕੇ ਕੀ ਲਾ ਦੇਣਾ ਪਿੱਛੇ? ਕੱਲਾ ਏ। ਇਟਾਲੀਅਨ ਚ ਏ ਨੂੰ ਕਹਿੰਦੇ ਹੈਗੇ ਆ। ਲਾਤਾ ਆ। ਦੇਖੋ, ਪੀ ਏ ਆਰ ਐਲ ਸੇਮ, ਇਹਦੇ ਵਿੱਚ ਆਰੇ ਸੀ ਨਾ, ਆਰੇ ਕੱਟ ਕੱਟ ਕੇ ਕੀ ਲਾਤਾ? ਕੱਲਾ ਏ, ਜਿਹਨੂੰ ਆਪਾਂ ਇਟਾਲੀਅਨ ਚ ਕਹਿੰਦੇ ਹੈਗੇ ਆ। ਕੀ ਬਣ ਗਿਆ? ਲੂਈ ਪਾਰਲਾ।
ਹੁਣ ਅੱਗੇ ਲੇਡੀ ਦਾ ਸੇਮ ਆ, ਸੇਮ ਹੀ ਆ, ਸਿਰਫ lui ਲਈ ਹੀ ਚੇਂਜ ਕਰਨਾ। ਇਹ ਬੋਲਦੀ ਹੈ, ਬੋਲੋ ਫਿਰ ਕੀ ਆ? ਇਹ ਬੋਲਦੀ ਹੈ। ਇਹ ਆ ਫੀਮੇਲ ਦੀ ਗੱਲ ਕਰ ਰਹੇ ਆ, ਇੰਗਲਿਸ਼ ਕਹਿ ਲਈਏ ਆਪਾਂ ਕਿਸੇ ਸ਼ੀ ਦੀ ਗੱਲ ਕਰ ਰਹੇ ਆ ਤਾਂ ਕੀ ਲੈਣਾ? Lei। Gents ਹੋਊਗਾ ਤਾਂ ਸਪੈਸੀਫਿਕ ਕਿਸੇ ਇੱਕ ਜੈਂਟਸ ਦੀ ਗੱਲ, ਕਿਸੇ ਇੱਕ ਲੇਡੀਜ਼ ਦੀ ਗੱਲ ਕਰ ਰਹੇ ਆ, ਠੀਕ ਆ? ਇਹ ਹੋ ਜੈਂਟਸ ਹੋਊਗਾ ਤਾਂ lui, female ਹੋਗੀ, ਔਰਤ ਹੋਗੀ ਤਾਂ ਕੀ ਲੈਣਾ? Lei। ਹੁਣ ਦੋਨਾਂ ਦੇ ਸੈਂਟੈਂਸ ਸੇਮ ਬਣਾਉਣੇ ਆ। Lui lei ਜਿੱਥੇ ਆ ਜਾਵੇ ਉੱਥੇ ਕੀ ਲੈਣਾ ਹੈਗਾ? ਆ, ਆਰੇ ਵਾਲੀ ਫਾਰਮ ਦੇ ਵਿੱਚ, ਠੀਕ ਆ? ਸੇਮ ਆ, ਦੇਖੋ ਉੱਤੇ ਵੀ ਇਹੀ ਆ, lui parla, lei parla। ਇੱਥੇ ਵੀ ਦੇਖੋ ਆਰੇ ਕੱਟ ਕੇ ਕੀ ਲਾਤਾ? ਆ। ਕੀ ਬਣ ਗਿਆ? Parla। ਹੁਣ ਅੱਗੇ ਦੇਖੋ, ਅਸੀਂ ਬੋਲਦੇ ਹਾਂ। ਹੁਣ ਜੇ ਤੁਸੀਂ ਆਪਣੇ ਆਪ ਨੂੰ ਵੀ ਕਹਿ ਰਹੇ ਆ, ਭਾਈ ਮੈਂ ਵੀ ਇਹਦੇ ਵਿੱਚ ਹੀ ਆ ਵੀ ਅਸੀਂ ਬੋਲਦੇ ਹਾਂ, ਠੀਕ ਆ? ਅਸੀਂ ਆ ਤਾਂ ਕੀ ਬਣ ਜਾਣਾ? ਸਿੱਧਾ ਹੀ ਚੱਕ ਕੇ noi। Noi ਮਤਲਬ ਅਸੀਂ, ਠੀਕ ਆ? ਹੁਣ ਅੱਗੇ parlare, ਬੋਲਦੇ ਹਾਂ, ਮਤਲਬ ਤੁਸੀਂ ਸਾਰੇ ਜਣੇ ਬੋਲਦੇ, ਗੱਲ ਕਰਦੇ ਹਾਂ। ਬੋਲਣਾ ਮਤਲਬ parlare, ਬੋਲਦੇ, parlare। ਹੁਣ ਜਿੱਥੇ noi ਆ ਗਿਆ, noi ਦੇ ਨਾਲ parlare form ਕਿੱਦਾਂ ਬਦਲਣੀ ਆ? ਆਰੇ ਕੱਟ ਕੇ ਕੀ ਲਾ ਦੇਣਾ? Amo। Scusami, ਇੱਥੇ amore ਆਣਾ ਸੀ, ਆਈ ਆਈ ਏ, ਓਕੇ, amo। ਕੀ ਆਣਾ ਆ? Amo, amo। ਹੁਣ ਦੇਖੋ ਆਰੇ ਕੱਟ ਕੇ ਏ ਆਰ ਈ, ਆਰੇ ਕੱਟ ਦੋ, ਕੀ ਲਿਖ ਦੋ? Amo, I A M O, amo, ਠੀਕ ਆ? ਕੀ ਬਣ ਗਿਆ? Noi parliamo, parliamo, ਠੀਕ ਆ? Noi parliamo, ਜਿਹਨੂੰ ਆਪਾਂ ਕਹਿ ਦਈਏ parliamo, ਠੀਕ ਆ? Noi parliamo। ਹੁਣ ਅੱਗੇ ਹੈਗਾ ਤੁਸੀਂ ਬੋਲਦੇ ਹੋ। ਆਪਾਂ ਸਾਹਮਣੇ ਵਾਲੇ ਨੂੰ ਕਹਿ ਰਹੇ ਆ ਭਾਈ ਤੁਸੀਂ ਬੋਲਦੇ ਹੋ। ਤੁਸੀਂ ਆ ਤਾਂ ਕੀ ਲਾ ਦੇਣਾ? Voi। ਬੋਲਣਾ ਮਤਲਬ parlare। ਹੁਣ ਜਿੱਥੇ voi ਆ ਗਿਆ, amo ਤਾਂ ਆਪਾਂ ਯੂਜ਼ ਕਰ ਲਿਆ, voi ਦੇ ਨਾਲ ਕੀ ਲੈਣਾ? Ate। Voi ਦੇ ਨਾਲ ਕੀ ਲੈਣਾ? Ate। ਹੁਣ voi ਆ ਤਾਂ ਆਰੇ ਕੱਟ ਕੇ ਏ ਆਰ ਈ, ਆਰੇ ਕੱਟ ਦੋ ਤਿੰਨੇ ਚੀਜ਼ਾਂ, ਕੀ ਲਾ ਦੇਣਾ? Ate, A T E ਲਾਤਾ ਨਾ ate, voi parlate, ਠੀਕ ਹੈ? ਹੁਣ ਅੱਗੇ ਲਾਸਟ ਦੇਖੋ, ਉਹ ਬੋਲਦੇ ਹਨ। ਹੁਣ ਆਪਾਂ ਉਹਨਾਂ ਸਾਰਿਆਂ ਦੀ ਗੱਲ ਕਰ ਰਹੇ ਹਾਂ, ਕਿਸੇ ਗਰੁੱਪ ਦੀ, ਕਿਸੇ ਸਮੂਹ ਦੀ। ਉਹ ਬੋਲਦੇ ਹਨ, ਉਹਨਾਂ ਸਾਰਿਆਂ ਦੇ ਲਈ ਜੇ ਆਪਾਂ ਇੰਗਲਿਸ਼ ਕਹਿੰਦੀ ਆਪਾਂ ਗੱਲ ਕਰਦੇ ਆ ਦੇ ਦੀ, ਮਤਲਬ ਉਹਨਾਂ ਦੀ, ਠੀਕ ਆ? ਉੱਥੇ ਜਿੱਥੇ ਉਹ ਸਾਰੇ ਆ ਗਏ, ਦੇ ਆ ਗਏ, ਤਾਂ ਕੀ ਲਾ ਦੇਣਾ? Loro, L O R O, loro। ਹੁਣ ਬੋਲਦੇ ਹਨ, loro ਦੇ ਨਾਲ parlare farm ਦਾ ਕੀ ਬਣ ਜਾਣਾ? ਆਰੇ ਕੱਟ ਕੇ anno ਲਾ ਦੇਣਾ ਪਿੱਛੇ। ਏ ਆਰ ਈ, ਆਰੇ ਕੱਟਤਾ, ਕੀ ਲਾਤਾ? Anno, A N O, anno। ਕੀ ਬਣ ਗਿਆ? Parlano। Loro parlano, ਆਪਾਂ ਏਦਾਂ ਬੋਲ ਦਿੰਦੇ, ਠੀਕ ਆ? Loro parlano। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਸਮਝ ਆ ਗਿਆ ਹੋਊਗਾ। ਚੇਤਾ ਕੀ ਰੱਖਣਾ? ਵਰਬਾਂ ਚੇਤਾ ਰੱਖਣ ਦੀ ਲੋੜ ਨਹੀਂ ਆ। ਚੇਤਾ ਸਿਰਫ ਆ ਤਿੰਨ ਚੀਜ਼ਾਂ ਕਰ ਲਓ, ਇਹਨਾਂ ਰੱਟੇ ਲਾ ਲਓ।
ਇਟਾਲੀਅਨ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਵਰਬਾਂ, ਆਰੇ, ਐਰੇ ਤੇ ਈਰੇ ਨਾਲ ਖਤਮ ਹੁੰਦੀਆਂ, ਠੀਕ ਆ? ਇਹ ਵੀ ਚੇਤਾ ਰੱਖਣਾ, ਹੋਰ ਨਾ ਸ਼ੁਰੂ 'ਚ ਹੀ ਲੱਭਦੇ ਰਹੋ, ਉਹ ਇੱਥੇ ਤਾਂ ਆਰੇ ਵਾਲੀ ਫਾਰਮ ਹੀ ਨਹੀਂ ਆਈ ਹੈਗੀ। ਖਤਮ ਤਿੰਨਾਂ ਨਾਲ ਹੁੰਦੀਆਂ, ਆਰੇ, ਐਰੇ ਤੇ ਈਰੇ ਨਾਲ। ਆਰੇ ਆ ਗਿਆ ਲਾਸਟ ਦੇ ਵਿੱਚ, ਦਾ ਸੀਗੀ, ਜਿੱਦਾਂ ਇੱਥੇ mangiare ਆ। ਹੁਣ ਆਰੇ ਕੱਟ ਕੇ ਬਣਾ ਕੇ ਦੇਖਿਓ। ਅੱਛਾ, ਕਾਪੀ ਪੈਨ ਚੱਕ ਕੇ ਬਣਾ ਕੇ ਦੇਖੋ। Mangiare ਲਿਖ ਕੇ ਉਹਦੇ ਵੀ ਏਦਾਂ ਸੈਂਟੈਂਸ ਬਣਾਓ, amare ਲਿਖ ਕੇ ਉਹਦੇ ਵੀ ਬਣਾਓ। ਆਰੇ ਆਰੇ ਕੱਟ ਕੱਟ ਕੇ ਪਿੱਛੇ ਆ ਲਾਈ ਜਾਣਾ, io ਨਾਲ ਓ ਲਾ ਦੇਣਾ। ਜਿੱਥੇ ਆਰੇ ਆ ਗਿਆ, tu ਨਾਲ ਆਈ ਲਾ ਦੇਣਾ, ਮਤਲਬ ਈ ਲਾ ਦੇਣਾ, ਠੀਕ ਆ? ਓ ਨਾਲ ਜਾਂ ਫਿਰ ਏ ਨਾਲ, lui ਨਾਲ lei ਨਾਲ ਕੀ ਬਣ ਜਾਣਾ? ਆ। Noi ਨਾਲ ਕੀ ਬਣ ਜਾਣਾ? Iamo। Voi ਨਾਲ ਕੀ ਲਾ ਦੇਣਾ? A te। Loro ਨਾਲ ਕੀ ਲਾ ਦੇਣਾ? Hanno। ਠੀਕ ਆ? ਪਿੱਛੇ ਕੱਟ ਕੇ, ਆਰੇ ਆਰੇ ਕੱਟ ਕੇ, ਠੀਕ ਆ? ਮੈਂ ਉਮੀਦ ਕਰਦੀ ਹਾਂ ਤੁਹਾਡਾ ਕਨਸੈਪਟ ਕਲੀਅਰ ਹੋ ਗਿਆ ਹੋਊਗਾ। ਹੁਣ ਅਗਲੀ ਆ ਜੋ ਵਰਬ ਜਿਹੜੀ ਹੈਗੀ ਆ ਈ ਆਰ ਈ, ਐਰੇ ਨਾਲ ਖਤਮ ਹੁੰਦੀ ਆ। ਹੁਣ ਉਹਦੇ ਪਿੱਛੇ ਕੀ ਲਾਣਾ? ਦੇਖੋ, ਇੱਥੇ ਸੀਗਾ ਓ ਈ ਆ ਐਮ ਅਤੇ ਆਨੋ। ਹੁਣ ਇੱਥੇ ਦੇਖੋ ਕੀ ਆ, ਐਰੇ ਵਾਲੀ ਨਾਲ ਐਰੇ ਕੱਟ ਕੇ ਕੀ ਲਾਣਾ ਆਪਾਂ? ਓ ਈ ਏ, ਈ ਨੂੰ ਕਹਿੰਦੇ ਹੈਗੇ ਆ ਏ, ਇਆਮੋ, ਐਤੇ, ਓਨੋ। ਸੌਖਾ ਨਾ? ਦੇਖੋ, ਆਸਾਈ ਚੀਜ਼ਾਂ ਯਾਦ ਕਰਨੀਆਂ। ਓ ਈ ਏ, ਇਆਮੋ, ਐਤੇ, ਓਨੋ। ਹੁਣ ਇਹਦੀ ਮੈਂ ਵਰਬ ਲਈ ਆ, ਕਿਹੜੀ ਆ? Credere, correre, vedere। ਇੱਕ ਵਰਬ ਲਈ ਆ, ਠੀਕ ਆ? ਵਿਸ਼ਵਾਸ ਕਰਨਾ ਮੈਂ credere ਲਈ ਆ। ਹੁਣ ਇਹਦੇ ਅੱਗੇ ਸੈਂਟੈਂਸ ਬਣਾਉਣੇ ਆਪਾਂ। ਲੰਬੀ ਹੋ ਜੂਗੀ, ਪਲੀਜ਼ ਵੀਡੀਓ ਨੂੰ ਅੱਜ ਦੇ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਉਮੀਦ ਕਰਦੀ ਹਾਂ ਸਾਰੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਇਟਾਲੀਅਨ ਆਵੇ। ਮੈਂ ਤੁਹਾਡੀ ਮਦਦ ਕਰਦੀ ਹਾਂ, ਤੁਹਾਡਾ ਹੀ ਫਰਜ਼ ਬਣਦਾ ਬਾਕੀਆਂ ਦੀ ਮਦਦ ਕਰਨੀ, ਠੀਕ ਆ? ਸ਼ੇਅਰ ਜ਼ਰੂਰ ਕਰਿਓ ਪਲੀਜ਼, ਰਿਕਵੈਸਟ ਹੈ ਮੇਰੀ ਹੱਥ ਜੋੜ ਕੇ। ਲਾਈਕ ਨਹੀਂ ਤੁਸੀਂ ਕਰਦੇ, ਲਾਈਕ ਜ਼ਰੂਰ ਕਰ ਦਿਓ। ਵੀਡੀਓ ਲੰਬੀ ਹੋ ਜੂਗੀ, ਤੁਹਾਡੇ ਭਲੇ ਲਈ ਹੀ ਆ ਵੀਡੀਓ, ਠੀਕ ਹੈ? ਲੰਬੀ ਦੇਖ ਕੇ ਕਈਆਂ ਨੇ ਡਰ ਵੀ ਜਾਣਾ, ਕਈਆਂ ਨੇ ਦੇਖਣੀ ਨਹੀਂ ਆ। ਵਿਸ਼ਵਾਸ ਕਰਨਾ, credere, ਇੱਕ ਵਰਬ ਲਈ ਆ ਐਰੇ ਵਾਲੀ, ਠੀਕ ਆ? ਹੁਣ ਇਹਦੇ ਆਪਾਂ ਬਣਾਉਣੇ ਸੈਂਟੈਂਸ। ਮੈਂ ਵਿਸ਼ਵਾਸ ਕਰਦਾ ਹਾਂ ਜਾਂ ਫਿਰ ਮੈਂ ਵਿਸ਼ਵਾਸ ਕਰਦੀ ਹਾਂ। ਮੈਂ ਆ ਤਾਂ ਕੀ ਆ ਜਾਣਾ? Io। ਸਾਰਾ ਕੁਝ ਸੇਮ ਹੀ ਆ, ਠੀਕ ਆ? ਇੱਧਰ ਵੀ ਸੇਮ ਹੀ, ਇੱਧਰ ਵੀ ਸੇਮ ਹੀ ਆ। ਮੈਂ ਤਾਂ ਕਿ ਦੋ ਹੋਰ ਵਰਬਾਂ ਵਰਬਾਂ ਦੇ ਅੱਗੇ ਸੈਂਟੈਂਸ ਬਣਾਏ ਤਾਂ ਕਿ ਤੁਹਾਡਾ ਮਾਈਂਡ ਕਲੀਅਰ ਹੋ ਜਾਏ, ਤੁਹਾਨੂੰ ਕੋਈ ਡਾਊਟ ਨਾ ਰਹੇ, ਠੀਕ ਆ? ਮੈਂ ਆ ਤਾਂ ਕੀ ਲਾਤਾ? Io। ਹੁਣ ਵਿਸ਼ਵਾਸ ਕਰਦੀ ਹਾਂ ਜਾਂ ਵਿਸ਼ਵਾਸ ਕਰਦਾ, ਵਿਸ਼ਵਾਸ ਕਰਨੇ ਨੂੰ ਕੀ ਕਹਿੰਦੇ ਇਟਾਲੀਅਨ ਦੇ ਵਿੱਚ? Credere। ਕਿਹੜੀ ਵਰਬ ਹੈ ਇਹ? Credere। ਹੁਣ credere ਨਹੀਂ ਸਿੱਧੀ ਲਾ ਦੇਣੀ। ਮੈਂ ਇੱਕ ਵਾਰੀ ਫੇਰ ਦੱਸ ਦਵਾਂ, ਇਟਾਲੀਅਨ ਦੇ ਵਿੱਚ ਜਿਹੜੀ ਵਰਬ ਹੁੰਦੀ ਆ, io, tu, lui, lei, noi, voi, loro ਦੇ ਨਾਲ ਹਮੇਸ਼ਾ ਚੇਂਜ ਹੋਣੀ ਆ, ਠੀਕ ਆ? ਆਪਾਂ ਇੱਥੇ ਆਪਣੀ ਗੱਲ ਕਰ ਰਹੇ ਆ। Io ਦੇ ਨਾਲ ਇਟਾਲੀਅਨ ਵਰਬ credere ਦਾ ਕੀ ਬਣ ਜਾਣਾ? E R E, E R ਕੱਟ ਕੇ ਪਿੱਛੇ ਕੀ ਲਾ ਦੇਣਾ ਕੱਲਾ ਓ। ਆ ਦੇਖੋ, E R E ere ਕੱਟਤਾ। ਦੇਖੋ, C R R E D, ਇੱਥੇ ਤੱਕ ਉਹੀ ਰਹਿ ਗਿਆ, D ਤੱਕ। ਹੁਣ ere ਕੱਟ ਦੋ, ਕੀ ਲਾ ਦੋ ਪਿੱਛੇ? O। ਕੀ ਬਣ ਗਿਆ? Credo। Io credo ਬਣ ਗਿਆ ਨਾ? ਸਮਝ ਆਉਂਦੀ ਹੈ ਤੁਹਾਨੂੰ ਸਾਰਿਆਂ ਨੂੰ? Io credo। ਹੁਣ ਅੱਗੇ ਹੈਗਾ, ਤੂੰ ਵਿਸ਼ਵਾਸ ਕਰਦੀ ਹੈ ਜਾਂ ਤੂੰ ਵਿਸ਼ਵਾਸ ਕਰਦਾ ਹੈ। ਪੂਰਾ ਸੈਂਟੈਂਸ ਤਾਂ ਨਹੀਂ ਲਿਖਿਆ ਹੈ ਕਿਉਂਕਿ ਫਿਰ ਬਲੈਕ ਬੋਰਡ ਤੇ ਆਉਣਾ ਨਹੀਂ ਸੀਗਾ, ਠੀਕ ਆ? ਤੂੰ ਵਿਸ਼ਵਾਸ ਕਰਦੀ ਹੈ ਜਾਂ ਤੂੰ ਵਿਸ਼ਵਾਸ ਕਰਦਾ ਹੈ। ਹੁਣ ਤੂੰ ਆ ਤਾਂ ਕੀ ਲਾ ਦੇਣਾ ਇਟਾਲੀਅਨ ਦੇ ਵਿੱਚ ਵੀ? ਤੂੰ, ਠੀਕ ਆ? ਹੁਣ ਵਿਸ਼ਵਾਸ ਕਰਦਾ ਜਾਂ ਵਿਸ਼ਵਾਸ ਕਰਦੀ ਨੂੰ ਕੀ ਕਹਿੰਦੇ ਆ? Credere। Credere ਹੁੰਦਾ ਵਿਸ਼ਵਾਸ ਕਰਨਾ। ਹੁਣ ਜਿੱਥੇ ਤੂੰ ਦੀ ਗੱਲ ਹੋਊਗੀ, ਉੱਥੇ ਆਪਾਂ ਕੀ ਲਾਣਾ? ਈ। ਇਟਾਲੀਅਨ ਦੇ ਵਿੱਚ ਆਈ ਨੂੰ ਕੀ ਕਹਿੰਦੇ ਆ? ਈ, ਠੀਕ ਆ? ਇਹ ਸਪੈਲਿੰਗ ਤੁਸੀਂ ਪ੍ਰੋਨਾਂਸ ਸਹੀ ਤਰ੍ਹਾਂ ਕਰਿਓ, ਨਹੀਂ ਤਾਂ ਤੁਸੀਂ ਕਨਫਿਊਜ਼ਡ ਹੋ ਜਾਓਗੇ, ਠੀਕ ਆ? ਆਈ ਨੂੰ ਕੀ ਕਹਿੰਦੇ ਆ? ਈ। ਹੁਣ ਐਰੇ ਕੱਟ ਕੇ ਤੂੰ ਨਾਲ ਕੀ ਲਾਉਣਾ? ਕੱਲਾ ਈ। ਆ ਦੇਖੋ, ਲਾਤਾ ਇੱਥੇ ਆਈ ਕੱਲਾ। ਆਪਾਂ ਇੰਗਲਿਸ਼ ਮੈਂ ਤੁਹਾਨੂੰ ਸਮਝਾ ਦਵਾਂ ਤਾਂ ਆਈ ਲਾਤਾ ਨਾ ਕੱਟ ਕੇ, ਈ ਆਰ ਈ ਐਰੇ ਕੱਟ ਕੇ ਕੀ ਲਾਤਾ? ਆਈ। ਕੀ ਬਣ ਗਿਆ ਇਹ? Credi। Italian ਦੇ ਵਿੱਚ ਆਈ ਨੂੰ ਕੀ ਕਹਿੰਦੇ ਆ? ਫਿਰ ਮੈਂ ਸਮਝਾ ਦਵਾਂ, ਈ। Tu credi, io credo, tu credi। ਹੁਣ ਅੱਗੇ lui, lei, ਮਤਲਬ ਉਹ, ਇਹ, ਹੀ, ਸ਼ੀ ਦੀ ਗੱਲ ਕਰਨੀ ਹੈ ਨਾ। ਦੋਨਾਂ ਦੇ ਸੈਂਟੈਂਸ ਸੇਮ ਬਣਦੇ ਆ, ਫਰਕ ਕੀ ਆ? ਸਿਰਫ lui, lei ਹੀ ਚੇਂਜ ਕਰਨਾ, ਠੀਕ ਆ? ਮਾਫ ਕਰਿਓ। ਉਹ ਵਿਸ਼ਵਾਸ ਕਰਦਾ ਹੈ, ਇਹ ਸਪੈਸੀਫਿਕ ਕਿਸੇ ਮੇਲ ਫੀਮੇਲ ਲਈ ਸੈਂਟੈਂਸ ਬਣਾਉਣੇ, ਜਿੱਦਾਂ ਆਪਾਂ ਇੱਥੇ ਬਣਾਈ ਸੀ ਨਾ, ਐਦੀ ਸੇਮ ਸਾਰਿਆਂ ਦੇ ਵਿੱਚ ਆਰੇ, ਐਰੇ, ਈਰੇ ਸਾਰਿਆਂ ਦੇ ਵਿੱਚ ਸੇਮ ਬਣਾਉਣੇ ਆ। ਸਿਰਫ ਤੁਸੀਂ ਬਸ ਇਹਨਾਂ ਆ ਇਹਨਾਂ ਨੂੰ ਰੱਟੇ ਲਾ ਲਓ ਤੇ ਆਹ lui lei ਦਾ ਕਨਸੈਪਟ ਚੇਤਾ ਕਰ ਲਓ ਬਸ, ਠੀਕ ਆ? ਬਾਕੀ ਇੱਕ ਨੂੰ ਸਾਰਾ ਯਾਦ ਕਰ ਲਓ, ਦਿਮਾਗ 'ਚ ਫਿੱਟ ਕਰ ਲਓ। ਉਹ ਵਿਸ਼ਵਾਸ ਕਰਦਾ ਹੈ, ਉਹ ਮਤਲਬ lui। ਹੁਣ ਆਪਾਂ lui ਦੀ ਗੱਲ ਕਰ ਰਹੇ ਹਾਂ, ਉਹਦੀ ਜਿੱਥੇ ਉਹ ਦੀ ਗੱਲ ਆ ਗਈ, ਉੱਥੇ ਕੀ ਲਾ ਦੇਣਾ? ਏ, ਠੀਕ ਆ? ਕੀ ਲਾ ਦੇਣਾ? ਏ, ਕਿਉਂਕਿ ere ਵਾਲੀ ਫਾਰਮ ਆ ਨਾ, ere ਵਾਲੀ ਹੈ ਨਾ। ਦੇਖੋ, ere ਵਾਲੀ, ere ਵਾਲੀ ਨਾਲ lui ਦੇ ਨਾਲ ਕੱਟ ਕੇ ਕੀ ਲਾ ਦੇਣਾ? ਏ। ਕੀ ਬਣ ਗਿਆ ਦੇਖੋ, Crede। Lui crede। ਹੁਣ ਐਦੀ ਜੇ ਮੇਲ ਫੀਮੇਲ ਦੀ ਗੱਲ ਕਰਦੀ ਆ, ਇਹ ਵਿਸ਼ਵਾਸ ਕਰਦੀ ਹੈ ਕਿਸੇ ਸਪੈਸੀਫਿਕ ਫੀਮੇਲ ਦੀ, ਫੀਮੇਲ ਦੀ ਗੱਲ ਕਰਦੇ ਆ ਇਹ, ਤਾਂ ਕੀ ਲਿਖ ਦੇਣਾ? Lei। ਹੁਣ lei ਦੇ ਨਾਲ ਕੀ ਲਾ ਦੇਣਾ? ਈ, ਸੌਰੀ, ਏ। Crede। ਕੀ ਬਣ ਗਿਆ? Crede। ਹੁਣ ਅੱਗੇ ਅਸੀਂ ਵਿਸ਼ਵਾਸ ਕਰਦੇ ਹਾਂ, ਤੁਸੀਂ ਕਹਿਣਾ ਹੋਵੇ ਅਸੀਂ ਵਿਸ਼ਵਾਸ ਕਰਦੇ ਹਾਂ। ਹੁਣ ਵਿਸ਼ਵਾਸ ਤੁਸੀਂ ਵੀ ਉਹਦੇ ਵਿੱਚ ਕਰਦੇ ਆ ਤੇ ਤੁਸੀਂ ਇੱਥੇ ਆਪਣੀ ਗੱਲ ਕਰਨੀ ਹੈ ਵਿੱਚ ਬਾਕੀਆਂ ਦੇ ਨਾਲ ਉਹਦਾ, ਉੱਥੇ ਕੀ ਲਾ ਦੇਣਾ ਮੋਹਰੇ? Noi। Noi ਲਾਤਾ। Noi ਦੇ ਨਾਲ credere ਨਹੀਂ ਲਾ ਦੇਣਾ। ਵਿਸ਼ਵਾਸ ਕਰਦੇ ਆ, credere ਨਹੀਂ ਲਾਣਾ। Noi ਦੇ ਨਾਲ credere farm ਦੇ ਨਾਲ ਕੀ ਲਾਣਾ? Iamo। ਇੱਥੇ ਜਿੱਦਾਂ ਲਾਇਆ ਸੀ amo, ਇੱਥੇ ਵੀ ਸੇਮ ਆ, ਠੀਕ ਆ? Iamo। ਕੀ ਬਣ ਗਿਆ? Crediamo। Noi crediamo। ਸੌਖਾ ਨਾ? ਇੱਥੇ ਦੇਖੋ, ਆਪਾਂ io ਦੇ ਨਾਲ o ਲਾਤਾ ਸੀ, ਤੂੰ ਦੇ ਨਾਲ ਆਈ ਲਾਤਾ ਸੀ ਤੇ lui lei ਦੇ ਨਾਲ ਆ ਲਾਤਾ ਸੀ ਤੇ noi ਦੇ ਨਾਲ iamo, voi ਦੇ ਨਾਲ a te, loro ਦੇ ਨਾਲ hanno। ਹੁਣ ਇੱਥੇ ਦੇਖੋ, io ਦੇ ਨਾਲ ਆਪਾਂ ਲਾਤਾ o, ਤੂੰ ਦੇ ਨਾਲ ਲਾਇਆ ਹੈਗਾ i, Lui lei ਦੇ ਨਾਲ ਲਾਤਾ ਹੈਗਾ ਆ ਏ, ਤੇ ਆਪਾਂ ਇੱਥੇ noi ਦੇ ਨਾਲ ਲਾਤਾ ਹੈਗਾ amo, same ਹੀ ਆ, amo amo। ਐ ਤੀਜੀ ਦੇ ਵਿੱਚ ਵੀ amo ਹੀ ਆ, ਸੇਮ ਹੀ ਆ, ਠੀਕ ਆ। Noi ਵਾਲੀ ਜਿਹੜਾ ਆਪਾਂ ਸੈਂਟੈਂਸ ਬਣਾਉਣਾ, amo ਹੀ ਲੱਗਣਾ। ਹੁਣ ਆਪਾਂ ਬਣਾਵਾਂਗੇ voi ਨਾਲ। ਇਟਾਲੀਅਨ ਦੇ ਵਿੱਚ ਜਿੱਥੇ ere form ਆ ਜਾਵੇ, ਉੱਥੇ voi ਦੇ ਨਾਲ ਕੀ ਲੱਗਣਾ? Ete। ਆਪਾਂ ਸੈਂਟੈਂਸ ਅੱਗੇ ਦੇਖਦੇ ਹਾਂ। ਤੁਸੀਂ ਵਿਸ਼ਵਾਸ ਕਰਦੇ ਹੋ, ਆਪਾਂ ਸਾਹਮਣੇ ਵਾਲੇ ਨੂੰ ਕਹਿਣਾ ਭਾਈ ਤੁਸੀਂ ਵਿਸ਼ਵਾਸ ਕਰਦੇ ਹੋ, voi ਆ, ਇਹ ਤੁਸੀਂ ਆ ਤਾਂ ਕੀ ਲਾਣਾ ਇੱਥੇ? Voi। ਵਿਸ਼ਵਾਸ ਕਰਦੇ ਹੋ, credere ਨਹੀਂ ਲਾ ਦੇਣਾ। Voi ਦੇ ਨਾਲ ਜਦੋਂ ਸੈਂਟੈਂਸ ਬਣਾਉਣਾ credere farm ਦੇ ਨਾਲ, credere farm ਦਾ ਕੀ ਬਣ ਜਾਣਾ? Ere ਕੱਟ ਕੇ ਕੀ ਲਾ ਦਿਓ ਇੱਥੇ? Ete। Voi credete, voi credete। ਹੁਣ ਅੱਗੇ ਉਹ ਵਿਸ਼ਵਾਸ ਕਰਦੇ ਹਨ, ਆਪਾਂ ਉਹਨਾਂ ਸਾਰਿਆਂ ਦੀ ਗੱਲ ਕਰਦੇ ਹਾਂ। ਜਿੱਥੇ ਨਾ ਸਾਰਿਆਂ ਦੀ ਗੱਲ ਹੋ ਜਾਵੇ, ਕੀ ਲਾ ਦੇਣਾ ਉੱਥੇ? Loro। Loro ਮਤਲਬ ਉਹਨਾਂ ਸਾਰਿਆਂ ਦੀ ਦੇ ਦੇਣੇ। ਹੁਣ ਵਿਸ਼ਵਾਸ ਕਰਦੇ ਹਨ, credere farm ਦਾ ਹੋ ਗਿਆ ਵਿਸ਼ਵਾਸ ਕਰਨਾ। Loro ਦੇ ਨਾਲ credere farm ਦੇ ਨਾਲ ਕੀ ਲੱਗਣਾ? Ono। E R E R A ਕੱਟ ਕੇ ਕੀ ਲਾ ਦੇਣਾ? Ono। ਕੀ ਬਣ ਜਾਣਾ? Credono, credono, loro credono, ਠੀਕ ਆ। C R E cre dono, loro credono, ਠੀਕ ਆ। ਆ ਹੈਗਾ credete, ਆ ਹੈਗਾ credono, ਠੀਕ ਆ। ਅੱਗੇ ਆ ਗਏ। ਹੁਣ ਆਰੇ ਵਾਲੀ ਫਾਰਮ ਵੀ ਤੁਹਾਨੂੰ ਮੈਂ ਕਨਸੈਪਟ ਕਲੀਅਰ ਕਰਾਤਾ, ere ਵਾਲੀ ਦਾ ਵੀ। ਹੁਣ ਆਪਾਂ ਆ ਗਏ ire ਵਾਲੀ ਦਾ, ਠੀਕ ਆ। Ire, ਉਹ ਸੌਰੀ, ਪਹਿਲਾਂ ਮੈਂ ਆਹ ਤੁਹਾਨੂੰ ਦੱਸ ਦਵਾਂ ere ਵਾਲੀ ਫਾਰਮ ਕਿਹੜੀ ਹੈ? Credere, correre, vedere, ਤਿੰਨ। ਹੁਣ ਇਹਨਾਂ ਬਾਕੀਆਂ ਦੇ ਵੀ ਨਾਲ ਬਣਾ ਕੇ ਦੇਖਿਓ ਕਾਪੀ ਪੈਨ ਚੱਕ ਕੇ, correre ਦਾ ਤੇ vedere ਦਾ ਬਣਾ ਕੇ ਦੇਖਿਓ, ਠੀਕ ਆ। ਤੇ ਕੋਸ਼ਿਸ਼ ਕਰਿਓ ਮੈਨੂੰ ਕਮੈਂਟ ਵਿੱਚ ਲਿਖ ਕੇ ਲਿਖ ਕੇ ਦੱਸਿਓ, ਠੀਕ ਆ। ਹੁਣ ਅੱਗੇ ਹੈਗੀ ਆ ire ਵਾਲੀ ਫਾਰਮ। Ire ਵਾਲੀ ਜਿੱਥੇ ire ਆ ਗਿਆ, ਕੱਟ ਕੇ ਕੀ ਲੈਣਾ? O I E amo ite ono, ਠੀਕ ਆ। ਹੁਣ ਅੱਗੇ ਦੇਖੋ, ਤਿੰਨ ਵਰਬਾਂ ਲਿਖੀਆਂ, ਕਿਹੜੀਆਂ? Dormire, sentire, aprire। Dormire ਹੁੰਦਾ ਸੋਣਾ, ਦੇਖੋ ਇਹਦਾ ਮੈਂ ਅੱਗੇ ਪੂਰੀ ਸੈਂਟੈਂਸ ਬਣਾਏ ਆ। Sentire ਹੁੰਦਾ ਸੁਣਨਾ, aprire ਹੁੰਦਾ ਖੋਲਣਾ। ਹੁਣ ਸੋਣਾ ਆ ਤਾਂ ਕੀ ਲਿਖ ਦੇਣਾ? ਇਟਾਲੀਅਨ ਵਰਬ ਸੋਣੇ ਨੂੰ ਇਟਾਲੀਅਨ ਦੇ ਵਿੱਚ ਕੀ ਕਹਿੰਦੇ ਆ? Dormire। Ire ਹੈਗੀ ਨਾ ਪਿੱਛੇ, ਦੇਖੋ I R E ire, ਆਖੋ I R E ire। ਇੱਥੇ ire ਆ ਗਿਆ, io, tu, lui, lei, noi, voi, loro ਦੇ ਨਾਲ ਕੱਟ ਕੇ ਕੀ ਬਣਾ ਦੇਣਾ ਆਪਾਂ? O O I E amo ite ono, ਠੀਕ ਹੈ। ਇਹਨਾਂ ਦੇ ਨਾਲ ਹੁਣ ਦੇਖੋ ਸੈਂਟੈਂਸ ਬਣਾਓ। ਮੈਂ ਸੌਂਦਾ ਜਾਂ ਫਿਰ ਮੈਂ ਸੌਂਦੀ ਹਾਂ। ਮੈਂ ਆ ਤਾਂ ਕੀ ਲਾ ਦੇਣਾ? Io। ਸੌਂਦੀ ਹਾਂ ਜਾਂ ਸੌਂਦਾ ਹਾਂ, ਸੋਣਾ, ਸੌਣ ਨੂੰ ਕੀ ਕਹਿੰਦੇ ਆ? Dormire। ਹੁਣ I R E ਰੇ ਕੱਟ ਕੇ ਕੀ ਲਾ ਦੋ io ਦੇ ਨਾਲ? O ਲਾਤਾ o, ਕੀ ਬਣ ਗਿਆ ਇਹ? Dormo। Io dormo। ਸਮਝ ਆਉਂਦੀ ਨਾ ਸਾਰਿਆਂ ਨੂੰ? Io dormo। ਹੁਣ ਤੂੰ ਦੀ ਗੱਲ ਕਰਨੀ ਆਪਾਂ ਸਾਹਮਣੇ ਵਾਲੇ ਦੀ ਗੱਲ ਕਰਨੀ ਹੈ। ਤੂੰ ਸੌਂਦੀ ਹੈ ਜਾਂ ਤੂੰ ਸੌਂਦਾ ਹੈ। ਤੂੰ ਆ ਤਾਂ ਕੀ ਲਿਖਤਾ ਇੱਥੇ? ਤੂੰ। ਹੁਣ dormire ਹੁੰਦਾ ਸੋਣਾ, tu dormi, ire ਕੱਟ ਕੇ ਕੀ ਲਾ ਦੇਣਾ? ਈ।
ਈਰੇ ਕੱਟ ਕੇ ਕੀ ਲਾਤਾ? ਈ। ਕੀ ਬਣ ਗਿਆ ਹੈ? Dormi। Tu dormi। ਹੁਣ ਉਹ ਸੌਂਦੀ ਹੈ ਜਾਂ ਉਹ ਸੌਂਦਾ ਹੈ। ਇੱਥੇ ਥੋੜੀ ਸਪੇਸ ਘੱਟ ਸੀ, ਸੋ ਇਸ ਕਰਕੇ ਮੈਂ ਇੱਕ ਲਾਈਨ 'ਚ ਹੀ ਲਿਖਦਾ। ਜਿੱਦਾਂ ਇੱਥੇ ਅਲੱਗ-ਅਲੱਗ ਲਾਈਨਾਂ 'ਚ ਲਿਖੇ ਨਾ ਸੈਂਟੈਂਸ ਬਣਾਏ, ਉਹ ਹੀ ਵਾਲੇ ਮੈਂ ਇੱਕ 'ਚ ਹੀ ਬਣਾਤਾ। ਉਹ ਸੌਂਦੀ ਹੈ, ਅੱਗੇ ਮੈਂ ਸੈਂਟੈਂਸ ਹੀ ਨਹੀਂ ਬਣਾਇਆ ਦਾ। ਚਲੋ ਕੋਈ ਗੱਲ ਨਹੀਂ, ਫਿਰ ਏਦਾਂ ਦੱਸ ਦਨੀ ਆ। ਉਹ ਸੌਂਦਾ ਹੈ ਜਾਂ ਉਹ ਸੌਂਦੀ ਹੈ। ਉਹ ਤਾਂ ਕੀ ਲਾ ਦੇਣਾ? Lui। ਹੁਣ lui, ਜਿੱਥੇ lui ਆ ਗਿਆ ਉੱਥੇ ਕੀ ਲਾ ਦੇਣਾ? ਏ। ਕੀ ਕੱਟ ਕੇ? I R E. ਈਰੇ ਕੱਟ ਕੇ ਕੀ ਬਣਾ ਦੇਣਾ ਦਾ? ਏ। ਕੀ ਬਣ ਜਾਣਾ? Dorme। Lui dorme। ਮੈਂ ਇੱਥੇ ਲਿਖ ਵੀ ਦਿੰਨੀ ਆ ਡੀ ਓ ਆਰ। ਆ ਦੇਖੋ, ਡੀ ਓ ਆਰ ਐਮ ਤੱਕ ਆਪਾਂ ਇਹੀ ਲਿਖ ਦੇਣਾ। ਹੁਣ ਈਰੇ ਕੱਟ ਦੇਣਾ। ਜਿੱਥੇ ਆਪਾਂ lui ਲਈ ਨਾ ਸੈਂਟੈਂਸ ਬਣਾਉਣਾ, ਉਹਦੇ ਪਿੱਛੇ ਕੀ ਲਾ ਦੇਣਾ? ਕੱਲਾ ਈ। ਠੀਕ ਆ? ਕੀ ਬਣ ਗਿਆ? Dorme। ਈ ਇਟਾਲੀਅਨ ਦੇ ਵਿੱਚ ਏ ਦੀ ਆਵਾਜ਼ ਦਿੰਦੀ ਆ। ਠੀਕ ਆ? ਕੀ ਬਣ ਗਿਆ? Dorme। Lui dorme। ਜੇ ਫੀਮੇਲ ਦੀ ਗੱਲ ਕਰਨੀ ਹੈ, ਕਿਸੇ ਸ਼ੀ ਦੀ, ਇਹ ਸੌਂਦੀ ਹੈ, ਤਾਂ ਕੀ ਲਾ ਦੇਣਾ? Lei dorme। ਠੀਕ ਆ? ਹੁਣ ਅੱਗੇ ਆ ਜਾਓ। ਅਸੀਂ ਸੌਂਦੇ ਹਾਂ, ਜਿਹਦੇ ਵਿੱਚ ਤੁਸੀਂ ਆਪਣੀ ਗੱਲ ਵੀ ਕਰਨੀ ਆ, noi ਦੀ। ਅਸੀਂ ਸੌਂਦੇ ਹਾਂ। ਅਸੀਂ ਆ ਤਾਂ ਕੀ ਲਾ ਦੇਣਾ? Noi। ਸੌਣ ਨੂੰ ਕੀ ਕਹਿੰਦੇ ਆ? Dormire। ਜਿੱਥੇ noi ਦੀ ਗੱਲ ਆ ਗਈ, dormire ਸ਼ਬਦ ਨਾਲ ਈਰੇ ਕੱਟ ਕੇ ਕੀ ਲਾ ਦੇਣਾ? Iamo। ਕੀ ਬਣ ਜਾਣਾ? Dormiamo। Noi dormiamo। ਠੀਕ ਆ? ਹੁਣ ਅੱਗੇ ਦੇਖੋ, ਤੁਸੀਂ ਸੌਂਦੇ ਹੋ। ਆਪਾਂ ਸਾਹਮਣੇ ਵਾਲੇ ਨੂੰ ਕਹਿ ਰਹੇ ਭਾਈ ਤੁਸੀਂ ਸੌਂਦੇ ਹੋ। ਤੁਸੀਂ ਆ ਤਾਂ ਕੀ ਲਾ ਦੇਣਾ? Voi। ਸੌਂਦੇ ਹੋ, dormire verb। ਤੁਹਾਡੇ ਦਿਮਾਗ 'ਚ ਝੱਟ ਕਲਿੱਕ ਹੋਣਾ ਚਾਹੀਦਾ ਕਿਹੜੀ verb? Dormire, sentire, aprire, mangiare, parlare, credere, vedere, correre। ਤੁਹਾਡੇ ਦਿਮਾਗ 'ਚ ਝੱਟ ਫਟ ਕਲਿੱਕ, ਠੀਕ ਆ? ਇੱਥੇ ਮੈਂ ਆਹ ਵਰਬ ਲਾਉਣੀ ਆ ਤੇ io ਇੱਥੇ ਮੈਂ ਤੁਹਾਡੀ ਗੱਲ ਕਰ ਰਹੀ ਆ, ਤਾਂ voi ਦੇ ਨਾਲ ਕੀ ਲੱਗਣਾ? Dormite। ਕੀ? ਈਰੇ ਕੱਟ ਕੇ ਕੀ ਲੈਣਾ? Ite। ਕੀ ਬਣ ਗਿਆ? Dormite। Voi dormite। ਠੀਕ ਆ? ਪੁੱਛਣਾ ਵੀ ਤੁਸੀਂ ਸੌਂਦੇ ਹੋ ਜਾਂ ਤੁਸੀਂ ਸੁੱਤੇ ਹੋ। ਆਪਾਂ ਇਟਾਲੀਅਨ ਚ ਇਦਾਂ ਕਰੀਏ, ਕਹਿ ਦਈਏ ਤੁਸੀਂ ਸੁੱਤੇ ਹੋ ਪੰਜਾਬੀ ਚ, Voi dormite। ਹੁਣ ਅੱਗੇ ਆ ਗਿਆ, ਉਹ ਸੌਂਦੇ ਹਨ। ਆਪਾਂ ਉਹਨਾਂ ਸਾਰਿਆਂ ਦੀ ਗੱਲ ਕਰਨੀ ਹੈ, ਮਤਲਬ ਦੇ ਦੀ। ਉਹ ਸੌਂਦੇ ਹਨ, ਉਹਨਾਂ ਸਾਰਿਆਂ ਦੇ ਲਈ ਕੀ ਯੂਜ਼ ਕਰਨਾ? Loro। ਜਿੱਥੇ loro ਆ ਗਿਆ, ਉਹਦੇ ਪਿੱਛੇ ਕੀ ਲਾਣਾ? ਈਰੇ ਕੱਟ ਕੇ ono, O N O, ono। ਕੀ ਬਣ ਗਿਆ? Dormono। Dormono, loro dormono। ਸੋ ਤੁਸੀਂ, ਮੈਂ ਤੁਹਾਨੂੰ ਕਹਿੰਦਾ dormire verb ਕਰਾਤੀ ਹੈ, ਤੁਸੀਂ sentire ਵੀ ਬਣਾਇਓ ਆਪਣੇ ਨਾਲ ਕਾਪੀ ਪੈਨ ਚੱਕ ਕੇ ਤੇ aprire ਦੀ ਵੀ ਬਣਾ ਕੇ ਦੇਖਿਓ। ਬਾਕੀ ਵੀ ਤੁਹਾਡੇ ਦਿਮਾਗ 'ਚ ਜਿਹੜੀਆਂ ਮੈਂ ਤੁਹਾਨੂੰ ਵਰਬਾਂ ਕਰਾਈਆਂ ਨਾ ਹੋਰ, ਉਹਨਾਂ ਦੇ ਵੀ ਮੈਚ ਕਰਕੇ ਦੇਖ ਲਓ, ਏਦਾਂ ਹੀ ਬਣਦੇ ਆ ਇਹਨਾਂ ਤਿੰਨਾਂ ਦੇ ਨਾਲ। ਇਹ ਤਿੰਨੇ ਚੀਜ਼ਾਂ ਯਾਦ ਕਰ ਲਓ, ਠੀਕ ਆ? Are, ਜਿੱਥੇ are verb ਆ ਗਈ, ਆਰੇ ਕੱਟ ਕੇ ਕੀ ਲਾਉਣਾ? ਓ, ਈ, ਆ, iamo, ate, hanno। ਇੱਕ ਵਰਬ ਲਈ ਹੈਗੀ ਆ parlare। Parlare ਹੁੰਦਾ ਬੋਲਣਾ। ਮੈਂ ਬੋਲਦਾ ਜਾਂ ਫਿਰ ਮੈਂ ਬੋਲਦੀ ਹਾਂ, io parlo। ਤੂੰ ਬੋਲਦਾ ਜਾਂ ਫਿਰ ਤੂੰ ਬੋਲਦੀ ਹੈ, tu parli। ਉਹ ਬੋਲਦਾ ਹੈ, lui parla। ਇਹ ਬੋਲਦੀ ਹੈ, lei parla। ਅਸੀਂ ਬੋਲਦੇ ਹਾਂ, noi parliamo। ਤੁਸੀਂ ਬੋਲਦੇ ਹੋ, voi parlate। ਉਹ ਬੋਲਦੇ ਹਨ, loro parlano।
ere ਵਾਲੀ ਜਿਹੜੀ ਵਰਬ ਆ, ਇਹਦੇ ਕੱਟ ਕੇ ਕੀ ਲਾ ਦੇਣਾ? O I E iamo ete ono। ਇੱਕ ਵਰਬ ਲਈ ਅੱਗੇ ਵਿਸ਼ਵਾਸ ਕਰਨਾ, credere। ਮੈਂ ਵਿਸ਼ਵਾਸ ਕਰਦਾ ਜਾਂ ਫਿਰ ਮੈਂ ਵਿਸ਼ਵਾਸ ਕਰਦੀ ਹਾਂ, io credo। ਤੂੰ ਵਿਸ਼ਵਾਸ ਕਰਦਾ ਜਾਂ ਤੂੰ ਵਿਸ਼ਵਾਸ ਕਰਦੀ ਹੈ, tu credi। ਉਹ ਵਿਸ਼ਵਾਸ ਕਰਦਾ ਹੈ, lui crede। ਇਹ ਵਿਸ਼ਵਾਸ ਕਰਦੀ ਹੈ, lei crede। ਅਸੀਂ ਵਿਸ਼ਵਾਸ ਕਰਦੇ ਹਾਂ, noi crediamo। ਤੁਸੀਂ ਵਿਸ਼ਵਾਸ ਕਰ- ਕਰਦੇ ਹੋ, voi credete। ਉਹ ਵਿਸ਼ਵਾਸ ਕਰਦੇ ਹਨ, loro credono। Ire ਵਾਲੀ ਫਾਰਮ, ਜਿੱਥੇ ire ਆ ਗਿਆ, ਕੱਟ ਕੇ ਕੀ ਲਾਣਾ? O I E iamo ete ono। ਇੱਕ ਵਰਬ ਲਈ ਹੈਗੀ ਆ ਸੋਣਾ, ਮਤਲਬ dormire। ਮੈਂ ਸੌਂਦਾ ਜਾਂ ਫਿਰ ਮੈਂ ਸੌਂਦੀ ਹਾਂ, io dormo। ਤੂੰ ਸੌਂਦਾ ਜਾਂ ਸੌਂਦੀ ਹੈ, tu dormi। ਉਹ ਸੌਂਦਾ ਹੈ, lui dorme। ਇਹ ਸੌਂਦੀ ਹੈ, lei dorme। ਅਸੀਂ ਸੌਂਦੇ ਹਾਂ, noi dormiamo। ਤੁਸੀਂ ਸੌਂਦੇ ਹੋ, voi dormite। Loro ਉਹ ਸੌਂਦੇ ਹਨ, loro dormono। ਸੋ ਇਹ ਸੀਗੀ ਅੱਜ ਦੀ ਵੀਡੀਓ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਜੇ ਤੁਹਾਡਾ ਕੋਈ ਵੀ ਡਾਊਟ ਹੋਵੇ ਅੱਜ ਦੀ ਵੀਡੀਓ ਨੂੰ ਲੈ ਕੇ, ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛ ਸਕਦੇ ਆ। ਸੋ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।